ਉਹ ਨਾ ਸੱਚ ਇਹ ਨਹੀਂ ਖਿੱਚੀ ਜਾਣੀ,
ਇਹ ਨਹੀਂ ਖਿੱਚੀ ਜਾਣੀ ਕਾਕਾ। ਤੇ ਬਾਪੂ ਮਲਕੀਤ ਸਿਆਂ, ਇਹਨਾਂ ਨੂੰ ਕੀ ਪਤਾ ਦੁਨੀਆ ਨੂੰ, ਇਹ ਐਵੇਂ ਫੋਟੋਆਂ ਖਿੱਚਦੇ ਤੁਰੇ ਫਿਰਦੇ ਆ। ਇਹਨਾਂ ਨੂੰ ਕੀ ਪਤਾ ਵੀ ਮਲਕੀਤ ਸਿੰਘ ਉਹਦੇ
ਇਹ ਨਹੀਂ ਫੋਟੋ ਆਉਣੀ, ਫੋਟੋ ਨਹੀਂ ਵਿੱਚ ਆਉਣੀ ਇਹਦੇ, ਨਾ ਵੀਡੀਓ ਚ ਨਾ ਇਹ ਚ ਨਹੀਂ ਆਉਣੀ,
ਖਾਲੀ ਹੋਏ ਨੇ,
ਨਾ ਵਿੱਚ ਹੋਰ ਨਹੀਂ ਆਉਣਾ।
ਹਵਾ ਹੀ ਦਿਖਦੀ ਆ, ਹਵਾ ਹੀ ਕੱਲੀ ਬਸ। ਬਾਈ ਹੁਣੀ ਦੱਸਦੇ ਆ, ਬਾਪੂ ਮਲਕੀਤ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਲੱਖੇ ਪਿੰਡ ਗ੍ਰੰਥੀ ਸਿੰਘ ਵੀ ਸੀਗੇ, ਗੁਰੂ ਦੇ ਘਰ ਦੇ ਵਿੱਚ ਵਜ਼ੀਰ ਦੀ ਸੇਵਾ ਨਿਭਾਉਂਦੇ ਰਹੇ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਜਦੋਂ ਲੱਖੇ ਪਿੰਡ ਤੋਂ ਸਾਨੂੰ ਫੋਨ ਆਇਆ, ਵੀਡੀਓ ਭੇਜੀ ਵੀ ਇੱਕ ਬਜ਼ੁਰਗ ਉੱਥੇ ਪਿਆ ਅੱਡੇ 'ਚ ਠੰਡ ਦੇ ਵਿੱਚ, ਹਾਲਾਤ ਵੀ ਬਹੁਤ ਮਾੜੇ ਆ ਤੇ ਹਾਲਤ ਵੀ ਬਹੁਤ ਮਾੜੀ ਆ।
ਬਹੁਤ ਮਾੜੀ ਹਾਲਾਤ ਦੇ ਵਿੱਚ ਆ ਵੀਰੇ ਬਾਪੂ ਪਿਆ, ਬੈਠਿਆ ਵੀ ਨਹੀਂ ਜਾਂਦਾ ਲੰਮਾ ਟਾਈਮ। ਨਾਲ ਦੀ ਨਾਲ ਆ ਦੇਖੋ, ਚਾਹ ਪੀਂਦੇ ਪੀਂਦੇ ਉੱਦਾਂ ਦੇ ਉੱਦਾਂ ਹੀ ਪਿੱਛੇ ਨੂੰ ਡਿੱਗ ਪੈਂਦੇ ਆ। ਹੋ ਗਏ ਤਕਰੀਬਨ ਤਿੰਨ ਮਹੀਨਿਆਂ ਤੋਂ ਦੱਸ ਰਹੇ ਆ ਵੀਰ ਇੱਥੇ ਆਹੀ ਖੁੱਲ੍ਹੀ ਜਗ੍ਹਾ, ਠੰਡ ਦਾ ਮੌਸਮ ਆ, ਦੇਖੋ ਹਵਾ ਵੱਜਦੀ ਆ ਚਾਰੇ ਪਾਸਿਓਂ। ਬਾਪੂ ਆ ਖੁੱਲ੍ਹੀ ਜਗ੍ਹਾ ਦੇ ਵਿੱਚ ਪਿਆ ਹੈਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਬਾਪੂ ਠੀਕ ਆ?
ਠੀਕ ਠਾਕ, ਕੀ ਹਾਲ ਆ?
ਆ ਜੱਫੀ ਪਾ
ਕਲਾ ਸਿੰਘ ਨੂੰ ਬਹੁਤ ਚਿਰ ਮਿਲਦੇ ਨੇ।
ਲੈ ਯਾਰ, ਮੈਂ ਤਾਂ ਤੈਨੂੰ ਹੁਣ ਪਛਾਣਿਆ।
ਠੀਕ ਠਾਕ ਹੋ?
ਹਾਂ ਵਧੀਆ ਬਾਪੂ ਵਧੀਆ, ਮੈਂ ਤੈਨੂੰ ਉਦੋਂ ਮਿਲਦਾ ਹੁੰਦਾ ਸੀ ਲੱਖੇ।
ਉਹ ਪਰਿਵਾਰ ਠੀਕ ਆ? ਪਰਿਵਾਰ ਠੀਕ ਆ?
ਹਾਂ ਸਭ ਠੀਕ ਆ ਬਾਪੂ, ਕਿਰਪਾ ਬਾਪੂ, ਤੇਰਾ ਆਸ਼ੀਰਵਾਦ ਆ।
ਹਾਂ ਹਾਂ, ਪਰਿਵਾਰ ਠੀਕ ਆ।
ਤੂੰ ਅਰਦਾਸ ਕੀਤੀ ਉਦੋਂ ਦੀ, ਦੇਖ ਲੈ ਇਹੋ ਜਿਹੀ ਰਾਸ ਆਈ ਅਰਦਾਸ, ਸਾਰਾ ਕੁਝ ਹੀ ਬਾਬੇ ਦੀ ਕਿਰਪਾ ਹੋ ਗਈ।
ਇਹਨੇ ਲੱਖੇ ਬਹੁਤ ਹੀ ਸੇਵਾ ਕਰੀ ਅਸੀਂ ਲੱਖੇ ਵੱਡੇ ਗੁਰਦੁਆਰੇ ਵੱਡੇ ਕਰਤਾਰ ਸਿੰਘ।
ਬਹੁਤ ਲੱਖੇ ਜਦੋਂ ਪ੍ਰਧਾਨ ਹੁੰਦਾ ਸੀ ਕਰਤਾਰ ਸਿੰਘ, ਮਲਕੀਤ ਸਿੰਘ, ਉਦੋਂ ਵੀ ਤੇਰਾ ਮਨ ਮਲਕੀਤ ਸਿੰਘ ਬੰਦਾ ਉਦੋਂ ਵੀ ਵਧੀਆ, ਵਾਹਿਗੁਰੂ ਦੀ ਬੜੀ ਕਿਰਪਾ ਤੇਰੇ ਤੇ। ਬਾਪੂ ਮਲਕੀਤ ਸਿੰਘ, ਜਦੋਂ ਤੂੰ ਅਰਦਾਸ ਕੀਤੀ ਸੀ ਨਾ ਮੇਰੀ ਚੜ੍ਹਦੀ ਕਲਾ ਦੀ, ਇਹਨੂੰ ਨਹੀਂ ਛੱਡਦੇ ਆਪਾਂ, ਇਹ ਤਾਂ ਭਰਾ ਆਪਣਾ ਬਾਈ, ਭਰਾ ਆਪਣਾ।
ਇਹਨੂੰ ਛੱਡੀ ਨਾ ਇਹਨੂੰ, ਇਹ ਭਾਈ ਇਹ ਤੇਰਾ ਤਾਂ ਭਾਈ ਆ, ਮੈਂ ਤਾਂ ਉੱਪਰ ਜਾਣਾ।
ਮੈਂ ਕਿਹਾ ਇਹ ਬਾਈ ਦੇ ਕਰਕੇ ਤਾਂ ਇੱਥੇ ਆਏ ਆ।
ਇਹ ਵੀ ਇਹ ਵੀ ਠੀਕ ਆ ਬੰਦਾ।
ਪਤਾ ਕੀ ਚੱਕਰ ਆ ਬਾਈ ਮਲਕੀਤ ਬਾਪੂ, ਇਹ ਗੁਰਦਿਆਲ ਸਿੰਘ ਨੇ ਬਹੁਤ ਵਧੀਆ ਸੇਵਾਦਾਰ ਆ। ਆ ਪਿੱਛੇ ਹੜ੍ਹ ਆ ਗਏ ਸੀ ਨਾ, ਉਹਦੇ ਪਿੰਡਾਂ 'ਚ ਲੋਕਾਂ ਦੀਆਂ ਜ਼ਮੀਨਾਂ ਰੁੜ ਗਈਆਂ, ਇਹ ਬਾਈ ਨੇ ਉੱਥੇ ਰੇਹ ਦੇ ਕੇ ਆਂਦਾ, ਬੀਜ ਦੇ ਕੇ ਆਂਦਾ, ਲੋਕਾਂ ਦੀ ਬੜੀ ਮਦਦ ਕੀਤੀ।
ਹੁਣ ਕਿੱਥੇ ਹੁਣ ਕਿੱਥੇ ਉਹਨਾਂ ਕਿੱਥੇ ਉਹਨਾਂ ਤੂੰ?
ਮੈਂ ਇੱਥੇ ਹੀ ਹੁੰਦਾ ਜਿੱਥੇ ਖੜੇ ਆ, ਆ ਆਪਣਾ ਹੀ ਆ ਘਰ ਪਿੱਛੇ, supneya da ghar ਦਾ ਮੈਂਬਰ ਆ ਮੈਂ ਵੀ ਤੇਰੇ ਵਾਂਗੂ।
ਅੱਛਾ, ਮੈਂ ਵੀ ਤੁਰ ਜਾਣਾ ਉੱਪਰ ਤੁਰ ਜਾਣਾ।
ਸਭ ਨੇ ਤੁਰ ਜਾਣਾ।
ਸਭ ਨੇ ਨਹੀਂ ਤੁਰਨਾ, ਸਭ ਨੇ ਜਾਣਾ ਹੋਰ ਤਰ੍ਹਾਂ, ਅਸੀਂ ਜਾਣਾ ਅਸੀਂ ਜਾਣਾ ਹੋਰ ਤਰ੍ਹਾਂ।
ਨਹੀਂ ਨਹੀਂ, ਸਭ ਨੇ ਜਾਣਾ। ਤੇਰੇ ਨਾਲ ਦੇ ਕਿੰਨੇ ਚਲੇ ਗਏ? ਤੁਸੀਂ ਹੋਰ ਤਰ੍ਹਾਂ ਜਾਣਾ, ਇਹ ਗੱਲ ਵੱਖਰੀ ਆ। ਠੀਕ,
ਸਾਨੂੰ ਪਹਿਲਾਂ ਮਿਲੀਆਂ ਦਸ ਪਾਤਸ਼ਾਹੀਆਂ, ਫਿਰ ਮਿਲਿਆ ਗੁਰੂ ਗ੍ਰੰਥ ਸਾਹਿਬ।
ਹਾਂਜੀ,
ਪਹਿਲਾਂ ਕੌਣ ਆਇਆ?
ਵਾਹਿਗੁਰੂ। ਇਹ ਤਾਂ ਹੁਣ ਤੁਸੀਂ ਦੱਸ ਸਕਦੇ ਹੋ ਜੀ,
ਪਹਿਲਾਂ ਗੁਰੂ ਨਾਨਕ ਕੋਲ ਆਇਆ। ਉਹ ਨਾ ਸੱਚ ਇਹ ਨਹੀਂ ਖਿੱਚੀ ਜਾਣੀ,
ਇਹ ਨਹੀਂ ਖਿੱਚੀ ਜਾਣੀ ਕਾਕਾ।
ਤੇ ਬਾਪੂ ਮਲਕੀਤ ਸਿਆਂ, ਇਹਨਾਂ ਨੂੰ ਕੀ ਪਤਾ ਦੁਨੀਆ ਨੂੰ, ਇਹ ਐਵੇਂ ਫੋਟੋਆਂ ਖਿੱਚਦੇ ਤੁਰੇ ਫਿਰਦੇ ਆ, ਇਹਨਾਂ ਨੂੰ ਕੀ ਪਤਾ ਵੀ ਮਲਕੀਤ ਸਿਆਂ ਉਹਦੇ
ਹਾਂ, ਇਹ ਨਹੀਂ ਫੋਟੋ ਆਉਣੀ, ਫੋਟੋ ਨਹੀਂ ਵਿੱਚ ਆਉਣੀ ਇਹਦੇ, ਨਾ ਵੀਡੀਓ ਚ ਨਾ ਇਹ 'ਚ ਨਹੀਂ ਆਉਣੀ,
ਅਹ ਖਾਲੀ ਹੋਏ ਨਹੀਂ ਆ,
ਨਾ ਵਿੱਚ ਹੋਰ ਨਹੀਂ ਆਉਣਾ ਕੋਈ।
ਹਵਾ ਹੀ ਦਿਖਦੀ ਆ, ਹਵਾ ਹੀ ਇਕੱਲੀ ਬਸ।
ਉਹ
ਹੈਂ ਬਾਪੂ ਮਲਕੀਤ, ਮਲਕੀਤ ਬਾਪੂ ਹੁਣ ਤੁਰ ਨਹੀਂ ਹੁੰਦਾ, ਤੁਰ ਨਹੀਂ ਹੁੰਦਾ ਹਨਾ।
ਨਹੀਂ
ਕੀ ਦੁਖਦਾ? ਗੋਡੇ ਆ, ਗੋਡਿਆਂ ਤੋਂ
ਪਤਾ ਹੀ ਹੈ ਤੈਨੂੰ, ਹੁਣ ਤਾਂ ਤੂੰ ਹੀ ਵੀ ਰਹੀ ਪਈ ਆ,
ਹੂੰ ਤੂੰ ਹੀ ਵੀ ਰਹਿ ਗਈ। ਕਿੰਨੀ ਉਮਰ ਹੋ ਗਈ ਮਲਕੀਤ ਬਾਬੇ?
ਕੋਈ ਪਤਾ ਨਹੀਂ। ਗੁਰੂ ਨਾਨਕ ਨਾਲੋਂ ਪਹਿਲਾਂ ਆਏ ਆ, ਸੱਤ ਸੌ ਸਾਲ ਹੋ ਗਿਆ ਉਹਨਾਂ ਨੂੰ, ਹੋਰ ਸਾਡਾ ਕੋਈ ਪਤਾ ਨਹੀਂ।
waheguru waheguru. ਸੱਤ, ਯਾਨੀ ਕਿ ਤੁਹਾਡੀ ਨੱਬੇ ਕੁ ਸਾਲ ਉਮਰ ਹੋ ਗਈ। ਹੂੰ ਤੇ ਬਾਪੂ ਮਲਕੀਤ ਬਾਬੇ, ਇੰਨੀ ਉਮਰ ਲੰਬੀ ਹੈ ਤੇਰੀ, ਇੰਨੀ ਲੰਬੀ ਉਮਰ ਆ ਤੇਰੀ।
ਫਿਰ ਸਾਨੂੰ ਮਿਲੇ ਸੰਤ ਈਸੇ ਸਿੰਘ ਰਾਲੇ ਵਾਲੇ, ਬਾਜੇ ਵਾਲੇ, ਫਿਰ ਮਿਲੇ ਕਿਸੇ ਸਿੰਘ ਸੰਤ ਕਿ ਕਿੰਨਾ ਸੋਹਣਾ ਬਾਜਾ ਵਜਾਉਂਦੇ ਆ ਉਹ।
ਹਾਂ ਹਾਂ, ਤੁਸੀਂ ਤਾਂ ਉਹਨਾਂ ਦੇ ਵੀ ਸੰਗ ਕੀਤਾ ਹਨਾ।
ਅਸੀਂ ਤਾਂ ਬਾਜਾ ਵੀ ਜਾਣਦੇ ਆ, ਬਾਜਾ ਵੀ ਸਾਨੂੰ ਲਿਆ ਕੇ ਦੇਈ, ਸਾਨੂੰ ਬਾਜਾ, ਹਾਂ ਸਾਨੂੰ ਸਾਨੂੰ ਬਾਜਾ ਲੈ ਕੇ ਦੇਈ।
ਹਾਂ, ਅੱਛਾ, ਲਿਆ ਦਾਂਗੇ ਹਾਰਮੋਨੀਅਮ, ਲਿਆ ਦਾਂਗੇ ਬਾਪੂ ਪੱਕਾ। ਔਰ ਅੰਦਰ ਹੀ ਪਿਆ, ਹੁਣੇ ਦੇ ਦਈਏ ਲਿਆ ਕੇ ਹੁਣੇ ਹੀ।
ਹਾਂ ਜੀ ਲੱਗਿਆ ਰਹਿੰਦਾ ਹਨਾ।
ਹਾਂ ਹਾਂ, ਅੰਦਰ ਕੀਰਤਨ ਕਰਿਆ ਕਰਨਾ ਤੂੰ, ਕੀਰਤਨ ਕੀਰਤਨ ਕਰਿਆ ਕਰੇਗਾ ਮਲਕੀਤ ਬਾਪੂ? ਕੀਰਤਨ ਕਰਿਆ ਕਰੇਗਾ?
ਅਸੀਂ ਤਾਂ ਇਕੱਲੇ ਕਰਾਂ ਇਕੱਲੇ।
ਬਸ ਠੀਕ ਹੈ। ਤੇ ਬਾਪੂ ਕੇਸਾਂ ਦੀ ਸੰਭਾਲ ਸੰਭੂਲ ਹੁੰਦੀ ਆ? ਕੇਸ ਠੀਕ ਆ?
ਠੀਕ ਹੀ, ਜਿੰਨਾ ਚਿਰ ਜ਼ਿੰਦਗੀ ਹੈ ਠੀਕ ਹੀ ਰਹਿਣਗੇ।
ਟਾਈਮ ਕੀ ਹੋਇਆ ਮਲਕੀਤ ਬਾਬੇ? ਟਾਈਮ ਕਿੰਨੇ ਵੱਜ ਗਏ? ਮੈਨੂੰ ਦਿਖਦਾ ਹੈ ਨਹੀਂ, ਦੇਖੀ ਕਿੰਨੇ ਵਜੇ ਬਾਪੂ?
ਮੇਰੀ ਨਿਗਾਹ ਹੈ ਨਹੀਂ, ਨਿਗਾਹ ਹੈ ਨਹੀਂ।
ਮੇਰੀ ਵੀ ਨਿਗਾਹ ਘਟ ਗਈ ਬਾਪੂ ਯਾਰ, ਮੇਰੀ ਵੀ ਘਟ ਗਈ ਨਿਗਾਹ।
ਉਹ ਕਾਲੇ ਸਾਨੂੰ ਐਨਕ ਲਿਆ ਦੇ ਇੱਕ,
ਐਨਕ ਲੈ ਦਿੰਦੇ ਆ।
ਲੈ ਦਿੰਦੇ ਆਂ ਕਿ ਬਾਈ ਗੱਲ ਆ ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਰਿਵਾਰ 'ਚ ਇੱਕ ਰੱਬੀ ਰੂਹ
ਮੈਂ ਬੰਦਾ ਤੇਰਾ, ਬੰਦਾ ਤੇਰਾ, ਮੇਰੇ ਤੇ ਕਿਰਪਾ ਰੱਖੀ।
ਇੱਕ, ਠੀਕ ਆ ਬਾਪੂ, ਕੋਈ ਨਾ ਬਾਪੂ, ਤੂੰ ਵੀ ਮੇਰੇ ਤੇ ਰੱਖੀ। ਇੱਕ ਰੱਬੀ ਰੂਹ ਆਈ ਆ।
ਤੇਰੇ ਤੇ ਤੇਰੇ ਤੇ ਤੇਰੇ ਤੇ ਪੂਰੀ ਕਿਰਪਾ, ਤੇਰੇ ਤੇ ਜਿੰਨੇ ਸਾਧੂ ਸੰਤ ਸਾਰਿਆਂ ਦਾ ਹੱਥ, ਜਿੰਨੀ ਪਾਤਸ਼ਾਹੀ ਸਾਰਿਆਂ ਦਾ ਹੱਥ ਆ, ਗੁਰੂ ਗ੍ਰੰਥ ਸਾਹਿਬ ਦਾ ਹੱਥ ਆ, ਗੁਰੂ ਗ੍ਰੰਥ ਸਾਹਿਬ ਦਾ ਹੱਥ ਆ, ਦਸ ਪਾਤਸ਼ਾਹੀ ਦਾ ਹੱਥ ਆ।
waheguru, ਓ waheguru waheguru, ਓ waheguru waheguru waheguru
ਜਿੰਨੇ ਸਾਧੂ ਸੰਤ ਹੋਏ ਆ ਸਾਰਿਆਂ ਦਾ ਹੱਥ ਆ ਬੱਚੇ ਤੇ, ਸਾਰਿਆਂ ਦਾ।
waheguru.
ਇਹ ਬੱਚਾ
ਸਾਧੂ ਜੋ ਬੋਲਦਾ ਨਾ ਤੇ ਮਹਾਰਾਜ ਕਿਰਪਾ ਕਰਦੇ ਆ, ਪੌਂ ਬਾਰਾਂ ਹੀ ਆ, ਸੱਚ ਹੀ ਬੋਲਦੇ ਆ। ਅੱਜ
ਸੰਤ ਰੌਲਾ ਸਿੰਘ ਉਹ ਸਾਡੇ ਨਾਲ ਬੈਠੇ ਆ, ਕਿਸੇ ਨੂੰ ਦਿਸ ਨਹੀਂ ਰਹੇ, ਦਿਸ ਨਹੀਂ ਰਹੇ ਕਿਸੇ ਨੂੰ।
ਬਾਪੂ ਮਲਕੀਤ ਸਿੰਘ ਜੀ ਸਾਡੇ ਕੋਲੇ ਪਹੁੰਚੇ ਆ, ਸਨ ਆਫ ਬਚਨ ਸਿੰਘ। ਉਮਰ ਕਰੀਬ ਸੱਠ ਪੈਂਹਠ ਸਾਲ ਆ ਬਾਪੂ ਦੀ। ਤੇ ਬਾਪੂ ਹਠੂਰ ਲੱਖੇ ਪਿੰਡ ਬਾਪੂ ਅੱਡੇ 'ਚ ਪਏ ਸੀ, ਹਠੂਰ ਪਿੰਡ ਦੇ ਵਸਨੀਕ ਆ ਬਾਪੂ ਜੀ। ਪਰਿਵਾਰ ਦੇ ਵਿੱਚ ਪਿੱਛੇ ਕੋਈ ਨਹੀਂ ਬਚਿਆ, ਮਾਂ ਬਾਪ ਵੀ ਤੁਰ ਗਏ, ਭੈਣ ਭਰਾ ਵੀ ਕੋਈ ਨਹੀਂ। ਬਾਕੀ ਦੁਨੀਆਂਦਾਰੀ ਤੁਸੀਂ ਜਾਣਦੇ ਹੀ ਹੋ, ਕਿਹੜਾ ਮਾਮਾ, ਕਿਹੜੀ ਮਾਸੀ, ਕਿਹੜੀ ਭੂਆ, ਕਿਹੜੇ ਚਾਚੇ ਤਾਏ ਨੇ।
ਡਾਕਟਰ ਸਾਹਿਬ
ਜੇ ਕੋਈ ਹੈ ਤਾਂ ਉਹ ਕਲਗੀਆਂ ਵਾਲਾ।
ਇਹ ਖਾ
ਉਹ ਮੇਰੇ ਕਲਗੀਆਂ ਵਾਲੇ ਸੱਚੇ ਪਾਤਸ਼ਾਹ ਨੇ ਅੱਜ ਕਿਰਪਾ ਕਰਕੇ ਬਾਪੂ ਜੀ ਨੂੰ ਇੱਥੇ ਭੇਜਿਆ ਵਾ।
ਖਾਓ ਖਾਓ
ਫੜ ਲੈ ਪੁੱਤ, ਫੜ ਲੈ।
ਖਾਓ, ਪ੍ਰਸ਼ਾਦ ਆ ਇਹ।
ਤੇ ਅੱਜ ਬਾਪੂ ਮਲਕੀਤ ਸਿੰਘ ਜੀ ਨੂੰ ਲੈ ਕੇ ਸਾਡੇ ਕੋਲੇ ਗੁਰਦਿਆਲ ਸਿੰਘ ਬਾਈ ਜੀ ਹਠੂਰ ਪਿੰਡ ਦੇ ਨੇ ਸਾਡੇ,
ਨਾ ਨਹੀਂ ਕਰ
ਇੰਦਰਜੀਤ ਸਿੰਘ ਹੈ ਜੀ ਮੇਰਾ ਨਾਮ, ਇੰਦਰਜੀਤ ਸਿੰਘ ਮੇਰਾ ਨਾ, ਇਹ ਗੁਰਦਿਆਲ ਸਿੰਘ।
ਹੈਂ ਇੰਦਰਜੀਤ ਸਿੰਘ, ਇਹ ਗੁਰਦਿਆਲ ਸਿੰਘ ਬਾਈ ਜੀ, ਤੇ ਇਹ ਸਾਡੇ ਕੋਲੇ ਅੱਜ ਪਹੁੰਚੇ ਨੇ ਲੈ ਕੇ ਇਸ ਬਾਪੂ ਬਜ਼ੁਰਗ ਦੀ ਸੇਵਾ। ਕਿਉਂਕਿ ਜਦੋਂ ਲੱਖੇ ਪਿੰਡ ਤੋਂ ਸਾਨੂੰ ਫੋਨ ਆਇਆ, ਵੀਡੀਓ ਭੇਜੀ ਵੀ ਇੱਕ ਬਜ਼ੁਰਗ ਉੱਥੇ ਪਿਆ ਅੱਡੇ 'ਚ ਠੰਡ ਦੇ ਵਿੱਚ, ਹਾਲਾਤ ਵੀ ਬਹੁਤ ਮਾੜੇ ਆ ਤੇ ਹਾਲਤ ਵੀ ਬਹੁਤ ਮਾੜੀ ਆ।
ਨਾ ਨਹੀਂ ਇਹ ਸਭ
ਤੇ ਫਿਰ ਵੀਰੇ ਉਹਨਾਂ ਦੀ ਅਸੀਂ ਡਿਊਟੀ ਲਾਈ, ਵੀਰੇ ਉਹਨਾਂ ਨੇ ਅੱਜ ਇੱਥੇ ਬਾਪੂ ਨੂੰ ਟੈਂਪੂ ਦੇ ਵਿੱਚ ਪਾ ਕੇ ਲਿਆਂਦਾ ਤੇ ਇੱਥੇ ਪਹੁੰਚਦਾ ਕੀਤਾ। ਬਾਈ ਹੁਣੀ ਦੱਸਦੇ ਆ, ਬਾਪੂ ਮਲਕੀਤ ਸਿੰਘ ਗੁਰਦੁਆਰਾ ਸਾਹਿਬ ਦੇ ਵਿੱਚ ਲੱਖੇ ਪਿੰਡ ਗ੍ਰੰਥੀ ਸਿੰਘ ਵੀ ਸੀਗੇ, ਗੁਰੂ ਦੇ ਘਰ ਦੇ ਵਿੱਚ ਵਜ਼ੀਰ ਦੀ ਸੇਵਾ ਨਿਭਾਉਂਦੇ ਰਹੇ। ਅੱਜ ਤੋਂ ਪੱਚੀ ਤੀਹ ਸਾਲ ਪਹਿਲਾਂ ਜਦੋਂ ਕਹਿੰਦੇ ਗਿਆਨੀ ਕਰਤਾਰ ਸਿੰਘ ਹੁੰਦੇ ਸੀ ਉੱਥੇ, ਉਦੋਂ ਪ੍ਰਧਾਨ ਗੁਰਦੁਆਰਾ ਸਾਹਿਬ ਦੇ, ਤੇ ਉਦੋਂ ਬਾਪੂ ਉੱਥੇ ਗ੍ਰੰਥੀ ਸਿੰਘ ਦੀ ਸੇਵਾ ਨਿਭਾਉਂਦੇ ਸੀ।
ਡਾਕਟਰ ਸਾਹਿਬ,
ਕੁਛ ਸਮਾਂ ਬਦਲਿਆ, ਰੌਲਾਂ ਲਾਉਣੀਆਂ ਆਲੇ ਦੁਆਲੇ ਪਿੰਡਾਂ ਦੇ ਵਿੱਚ, ਸਾਰੇ ਆਸੇ-ਪਾਸੇ ਜਾਣਾ, ਪਿੰਡਾਂ ਦੇ ਵਿੱਚ ਜਾ ਕੇ ਰੌਲ ਲਾਉਣੀ, ਆਪਣੀ ਕਿਰਤ ਕਰਕੇ ਆਪਦਾ ਗੁਜ਼ਾਰਾ ਕਰੀ ਜਾਂਦੇ ਸੀ।
ਡਾਕਟਰ ਸਾਹਿਬ ਤੁਸੀਂ ਸਾਡੇ ਕੋਲੇ ਰਹਿਣਾ ਹੈ,
ਪਰ ਅੱਜ ਆਹ ਲੈ ਬਾਪੂ ਜੀ ਐਨਕਾਂ ਮੰਗੀਆਂ ਸੀ ਨਾ ਤੁਸੀਂ,
ਤੁਸੀਂ ਸਾਡੇ ਕੋਲੇ ਰਹਿਣਾ ਚੰਗਾ।
ਹੁਣ ਟਾਈਮ ਦੇਖ ਕਿੰਨਾ ਆ ਗਿਆ।
ਹੁਣ ਤੂੰ ਮੈਨੂੰ ਐਨਕਾਂ ਲਾ ਕੇ ਟਾਈਮ ਦੇਖ ਕੇ ਦੱਸੀ ਮਾੜਾ, ਟਾਈਮ ਦੱਸੀ ਕਿੰਨਾ ਹੋਇਆ।
ਤਿੰਨ ਵੱਜ ਕੇ ਤੇਈ ਮਿੰਟ ਹੋ ਗਏ।
ਓ ਬਾ ਬਾਪੂ ਮਲਕੀਤ ਸਿਆਂ।
ਡਾਕਟਰ ਸਾਹਿਬ ਤੁਸੀਂ ਸਾਡੇ ਨਾਲ ਰਹਿਣਾ, ਹੱਥ ਨੂੰ ਸਵੇਰੇ ਮਿੰਟ ਨਹੀਂ ਵਸਾਹ ਕਰਨਾ।
ਹਾਂ ਮੈਂ ਨਾਲ ਰਹੂੰਗਾ। ਠੀਕ ਹੈ ਬਾਪੂ, ਠੀਕ ਹੈ ਬਾਪੂ, ਬਿਲਕੁਲ ਨਹੀਂ ਕਰਦਾ। ਡੱਬੀ ਫੜ ਲੈ ਐਨਕਾਂ ਵਾਲੀ। ਗੱਲ ਸੁਣ ਲੈ ਮੇਰੀ ਇੱਕ, ਤੂੰ ਮੇਰਾ ਬਾਪੂ ਆ, ਮੇਰਾ ਪਿਓ ਆ, ਤੂੰ ਫਿਕਰ ਨਹੀਂ ਕਰਨੀ ਜੇ ਮੈਂ ਮੈਂ ਕਿਹਾ ਪੂਰਾ ਸਾਥ।
ਮੈਂ ਤੇਰੇ ਸਾਥ ਪੂਰਾ ਦੇਊਂ, ਜਿੱਥੇ ਕਹੇਗਾ ਮੈਂ ਹਾਜ਼ਰ ਖੜਾ।
ਤੇ ਗੁਰਦਿਆਲ ਸਿੰਘ ਬਾਈ ਜੀ ਉਹਨਾਂ ਨੇ ਸਾਨੂੰ ਜਾਣਕਾਰੀ ਦਿੱਤੀ ਸੀ। ਅੱਜ ਇਹੋ ਜਿਹੀਆਂ ਰੱਬੀ ਰੂਹਾਂ ਦੀ ਸੇਵਾ ਸਾਨੂੰ ਜਦੋਂ ਮਿਲਦੀ ਆ, supneya da ghar ਵਿੱਚ ਜਦੋਂ ਕੋਈ ਇਸ ਤਰ੍ਹਾਂ ਦੀ ਰੱਬੀ ਰੂਹ ਪਹੁੰਚਦੀ ਆ, ਜਿਵੇਂ ਅਕਸਰ ਅਸੀਂ ਗੱਲ ਕਰਦੇ ਆ, ਇਹ ਦੁਨੀਆ
waheguru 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 ਜੀ, ਸਤਨਾਮ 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 ਜੀ।
waheguru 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 ਜੀ। ਸਤਨਾਮ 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 ਜੀ।
ਸਤਨਾਮ ਜੀ। ਇਹ ਦੁਨੀਆ ਜੰਕਸ਼ਨ ਰੇਲਾਂ ਦਾ ਇੱਕ ਆਵੇ ਇੱਕ ਜਾਵੇ ਵਾਲੀ ਗੱਲ ਸਾਡੇ ਘਰ 'ਚ ਵੀ ਆ। ਅੱਜ ਮੋਰਚਰੀ ਦੇ ਵਿੱਚ ਦੋ ਮਿੱਟੀ ਹੋਏ ਸਰੀਰ ਪਏ ਨੇ, ਇੱਕ ਸੁਰਿੰਦਰ ਸਿੰਘ ਬੇਦੀ ਜਿਹਦੀ ਕੱਲ੍ਹ ਮੌਤ ਹੋ ਗਈ ਸੀ ਤੇ ਇੱਕ ਉਦੇ ਖਾਨ ਜਿਹੜਾ ਸਾਡਾ ਮੁਸਲਿਮ ਵੀਰ ਸੀ, ਬਜ਼ੁਰਗ ਬਾਪੂ, ਜਿਹੜਾ ਅੱਜ ਸਵੇਰੇ ਇਸ ਦੁਨੀਆ ਤੋਂ ਕੂਚ ਕਰ ਗਿਆ।
ਈਸ਼ਰ ਸਿੰਘ ਨੇ ਧਾਰਨਾ waheguru ਪਾਣੀ ਪਾਣੀ ਆਉਂਦੇ ਆ, ਉਹ ਪਾਣੀ
ਤੇ ਉਹਨਾਂ ਦੋਨਾਂ ਦਾ ਇੱਕ ਨੂੰ ਕਬਰਸਤਾਨ ਜਾਣਾ, ਦਫਨਾ ਕੇ ਆਉਣਾ, ਇੱਕ ਦਾ ਸੰਸਕਾਰ ਹੋਣਾ, ਤੇ ਇੱਕ ਮੈਂਬਰ ਸਾਡੇ ਘਰ 'ਚ ਨਵਾਂ ਆ ਗਿਆ ਹੋਰ।
ਜੀ ਨਾਲ
ਮਹਾਰਾਜ ਦੀ ਬੜੀ ਕਿਰਪਾ, ਸੱਚੇ ਪਾਤਸ਼ਾਹ ਨੇ ਜਿਹੜੀਆਂ ਸਾਨੂੰ ਇਹ ਸੇਵਾਵਾਂ ਬਖਸ਼ੀਆਂ। ਪਰ ਬੜੀ ਦੁੱਖ ਦੀ ਗੱਲ ਆ, ਅੱਜ ਸਾਡੇ ਇਹ ਜਿਹੇ ਬਾਪੂ ਬਜ਼ੁਰਗਾਂ ਨੇ ਜਿਨ੍ਹਾਂ ਨੇ ਗੁਰੂ ਦੇ ਲੇਖੇ ਜੀਵਨ ਲਾਇਆ, ਉਹਨਾਂ ਨੂੰ ਲਵਾਰਸ ਕਿਹਾ ਜਾਂਦਾ ਔਰ ਲਵਾਰਸ ਕਹਿ ਕੇ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ।
ਸਤਨਾਮ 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 ਜੀ।
ਪਰ ਬਾਪੂ ਸਾਡੇ ਲਵਾਰਸ ਨਹੀਂ, ਸਾਡੇ supneya da ghar ਦੇ ਮੈਂਬਰ ਨੇ, ਸਾਡੇ ਬਾਪ ਨੇ, ਸਾਡੇ ਆਪਣੇ ਨੇ। ਪਿੰਡਾਂ ਦੇ ਵਿੱਚ ਜੇ ਆਪਾਂ ਗੱਲ ਕਰੀਏ, ਅੱਗੇ ਕੋਈ ਐਸਾ ਬੰਦਾ ਨਹੀਂ ਸੀ ਹੁੰਦਾ ਜਿਹੜਾ ਲਵਾਰਸ ਹੋਵੇ ਜਾਂ ਲੋੜਵੰਦ ਹੋਵੇ। ਇਹੀ ਬਾਪੂ ਮਲਕੀਤ ਸਿੰਘ ਅੱਜ ਤੋਂ ਵੀਹ ਸਾਲ ਪਹਿਲਾਂ, ਪੱਚੀ ਸਾਲ ਪਹਿਲਾਂ ਕਿਤੇ ਇੱਦਾਂ ਦੇ ਹਾਲਾਤ 'ਚ ਹੁੰਦਾ, ਕਿਤੇ ਕਿਸੇ ਨੇ ਰੌਲਣ ਨਹੀਂ ਸੀ ਦੇਣਾ, ਕਿਉਂਕਿ ਹਰ ਇੱਕ, ਚਾਹੇ ਉਹ ਭਾਣਜਾ, ਭਤੀਜਾ, ਕੋਈ ਵੀ ਚਾਹੇ ਦੂਰ ਦਾ ਰਿਸ਼ਤੇਦਾਰ ਆ, ਉਹ ਵੀ ਨੇੜੇ ਦਾ ਹੋ ਕੇ ਟੱਕਰਦਾ ਸੀ, ਉਹ ਵੀ ਆਪਣਾ ਹੋ ਕੇ ਨਾਲ ਆ ਖੜਦਾ ਸੀ। ਪਰ ਅੱਜ ਦੁੱਖ ਦੀ ਇਸ ਘੜੀ ਦੇ ਵਿੱਚ ਆਪਣੇ ਵੀ ਮੁੱਖ ਮੋੜ ਜਾਂਦੇ। ਫਿਰ ਵੀ ਕਿਤੇ ਨਾ ਕਿਤੇ ਰੱਬ ਵਰਗੇ ਕੁਛ ਲੋਕ ਆਪਣਾ ਫਰਜ਼ ਨਿਭਾਈ ਜਾਂਦੇ ਨੇ। ਜਿੱਥੇ ਬਾਈ ਗੁਰਦਿਆਲ ਹੁਣਾਂ ਨੇ, ਸਾਰਿਆਂ ਨੇ, ਇੰਦਰਜੀਤ ਬਾਈ ਹੁਣਾਂ ਨੇ ਫਰਜ਼ ਨਿਭਾਇਆ, ਬਾਪੂ ਜੀ ਨੂੰ ਇੱਥੇ ਲੈ ਕੇ ਆਂਦਾ।
ਸਾਡੇ ਨਾਲ ਹੈ
ਤੇ ਉੱਥੋਂ ਅੱਗੇ ਅਰਦਾਸ ਕਰਿਓ, ਸੱਚੇ ਪਾਤਸ਼ਾਹ ਸਾਨੂੰ ਵੀ ਸਮੱਤ ਬਖਸ਼ਣ, ਅਸੀਂ ਬਾਪੂ ਦੇ ਆਪਣੇ ਧੀਆਂ ਪੁੱਤ ਬਣ ਸਕੀਏ।
ਕਿੱਥੇ ਸੰਤ ਈਸ਼ਰ ਸਿੰਘ ਲਾਡੇ ਵਾਲੇ ਪਾਣੀ ਚ ਪਾਣੀ ਚ ਤਰੇ ਸੀ, ਪਾਣੀ ਚ।
ਬਾਪੂ ਜੀ ਨੇ ਸਾਰੀ ਉਮਰ ਮਹਾਂਪੁਰਸ਼ਾਂ ਦੀ ਹੋਈ ਸੰਗਤ ਕੀਤੀ ਆ, ਕਿਉਂਕਿ ਬਾਪੂ ਗੁਰੂ ਘਰ ਨਾਲ ਜੁੜਿਆ, ਗੁਰੂ ਦੇ ਘਰ ਦਾ ਵਜ਼ੀਰ ਰਿਹਾ ਬਾਪੂ।
ਅਸੀਂ ਵੀ ਉੱਥੇ ਤਰਨਾ, ਅਸੀਂ ਵੀ ਉੱਥੇ ਤਰਨਾ, ਅਸੀਂ ਵੀ ਉੱਥੇ।
ਤੇ ਅੱਜ supneya da ghar ਵਿੱਚ ਪਹੁੰਚਿਆ, ਇੱਥੇ ਵੀ ਗੁਰੂ ਦੇ ਘਰ 'ਚ ਰਹਿ ਕੇ ਸੇਵਾ ਕਰੇ, ਗੁਰਦੁਆਰਾ ਸਾਹਿਬ ਦੇ ਵਿੱਚ ਪਾਠ ਕਰੇ। ਜਿਵੇਂ ਬਾਪੂ ਨਿਸ਼ਾਨ ਸਿੰਘ ਵਰਗੇ ਬਜ਼ੁਰਗ ਸਾਡੇ ਜਿਨ੍ਹਾਂ ਦੇ ਕੀੜੇ ਪਏ ਸੀ, ਅੱਜ ਉਹ ਗ੍ਰੰਥੀ ਸਿੰਘ ਨੇ। ਰਤਨਦੀਪ ਸਿੰਘ ਵਰਗੇ ਵੀਰ ਜਿਨ੍ਹਾਂ ਦੇ ਲੱਤ 'ਚ ਕੀੜੇ ਪਏ ਸੀ, ਅੱਜ ਉਹ ਕੀਰਤਨੀਆ ਸਿੰਘ ਆ। ਤੇ ਉਸੇ ਤਰ੍ਹਾਂ ਬਾਪੂ ਮਲਕੀਤ ਸਿੰਘ ਵੀ ਇੱਥੇ ਸੇਵਾ ਕਰਾ ਸਕੇ। ਸਾਰੇ ਅਰਦਾਸ ਕਰਿਓ ਬਾਪੂ ਮਲਕੀਤ ਸਿੰਘ ਜੀ ਦੀ ਤੰਦਰੁਸਤੀ ਵਾਸਤੇ, ਚੜ੍ਹਦੀ ਕਲਾ ਵਾਸਤੇ। ਬਹੁਤ ਬਹੁਤ ਧੰਨਵਾਦ ਗੁਰਦਿਆਲ ਬਾਈ, ਸ਼ੁਕਰੀਆ ਬਾਈ ਤੁਹਾਡਾ।
ਸਤਨਾਮ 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 ਜੀ।
ਇੰਦਰਜੀਤ ਸਿੰਘ ਜੀ, ਵੀਡੀਓ ਨੂੰ ਸ਼ੇਅਰ ਕਰਿਓ, ਕੋਈ ਬਾਪੂ ਦਾ ਆਪਣਾ ਕੋਈ ਰਿਸ਼ਤੇਦਾਰ ਭੈਣ ਭਰਾ ਸਾਡੀ ਜੇ ਵੀਡੀਓ ਦੇਖਦਾ ਤਾਂ ਆ ਕੇ ਮਿਲ ਕੇ ਜਾਏ। ਬਹੁਤ ਬਹੁਤ ਧੰਨਵਾਦ ਬਾਈ, ਸ਼ੁਕਰੀਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, waheguru.
waheguru.